ਸਿੱਖ ਪੰਥ ਦੀ ਮਹਾਨ ਸੰਸਥਾ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਸੌ ਸਾਲਾਂ ਤੋਂ ਪੰਥ ਦੀ ਮਹਾਨ ਸੇਵਾ ਕਰ ਰਹੀ ਇਹ ਸੰਸਥਾ ਦੇ ਵਾਸਤੇ ਅੱਜ ਦਾ ਦਿਨ ਇੱਕ ਬੜਾ ਵੈਰਾਗਮਈ ਸਾਬਿਤ ਹੋ ਰਿਹਾ ਹੈ ਕਿ ਬਾਬਾ ਸੁੱਚਾ ਸਿੰਘ ਜੀ, ਮੁੱਖ ਪ੍ਰਬੰਧਕ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ, ਉਹ ਕੁਝ ਘੰਟੇ ਪਹਿਲਾਂ ਸਾਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦੀ ਪਵਿੱਤਰ ਦੇਹੀ ਨੂੰ ਇੱਥੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਕੁਝ ਘੰਟਿਆਂ ਤੱਕ ਲੈ ਕੇ ਆਂਦਾ ਜਾਏਗਾ। ਮਹਾਂਪੁਰਖ ਪਿਛਲੇ ਕੁਝ ਦਿਨਾਂ ਤੋਂ ਸਿਹਤ ਢਿੱਲੀ ਹੋਣ ਕਰਕੇ ਇਲਾਜ ਕਰਵਾ ਰਹੇ ਸਨ, ਵਿੱਚ ਠੀਕ ਹੋ ਕੇ ਅੰਮ੍ਰਿਤਸਰ ਵਾਲੇ ਸਥਾਨ ਤੇ ਦੋ ਦਿਨ ਰੁਕੇ ਵੀ ਨੇ, ਪਰ ਫਿਰ ਸਿਹਤ ਵਿਗੜਨ ਕਰਕੇ ਅੱਜ ਉਹ ਆਪਣੀ ਸਵਾਸਾਂ ਦੀ ਪੂੰਜੀ ਭੋਗਦੇ ਹੋਏ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ। ਸੋ ਇਸ ਵੀਡੀਓ ਦੇ ਰਾਹੀਂ ਅਸੀਂ ਸਮੂਹ ਸੰਗਤਾਂ ਨੂੰ ਜਾਣਕਾਰੀ ਦੇਣਾ ਚਾਹ ਰਹੇ ਹਾਂ ਕਿ ਜਿਹੜੀਆਂ ਸੰਗਤਾਂ ਨੇ ਵੀ ਇਸ ਮੌਕੇ ਹਾਜ਼ਰੀ ਲਗਵਾਉਣੀ ਹੈ, ਉਹ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ, ਜਿੱਥੇ ਕਿ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਕਿਲ੍ਹਾ ਛੱਡਦੇ ਨੇ, ਜਿਹੜੇ ਸਮਾਗਮ ਹੁੰਦੇ ਸਨ, ਸੋ ਉਸ ਦੀਵਾਨ ਹਾਲ ਵਿਖੇ ਆਪ ਜੀ ਨੇ ਪਹੁੰਚਣ ਦੀ ਖੇਚਲ ਕਰਨੀ, ਕਿਉਂਕਿ ਮਹਾਂਪੁਰਖਾਂ ਨੂੰ, ਸੰਪਰਦਾ ਨੂੰ ਪਿਆਰ ਕਰਨ ਵਾਲੀਆਂ ਬੇਅੰਤ ਸੰਗਤਾਂ ਨੇ ਜਿਹੜੀਆਂ ਇਸ ਵੇਲੇ ਉਹਨਾਂ ਦੇ ਮਨ ਦੇ ਵਿੱਚ ਇਹ ਭਾਵਨਾ ਹੈ ਕਿ ਅਸੀਂ ਆਖਰੀ ਦਰਸ਼ਨ ਮਹਾਂਪੁਰਖਾਂ ਦੇ ਕਰੀਏ। ਸੋ ਇਸ ਵਾਸਤੇ ਇਹ ਵੀਡੀਓ ਜੋ ਹੈ ਅੱਗੇ ਤੋਂ ਅੱਗੇ ਆਪ ਜੀ ਨੇ ਸ਼ੇਅਰ ਕਰਨੀ ਜੀ।
ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ, ਜਿਸ ਦੀ ਆਰੰਭਤਾ ਸੰਤ ਬਾਬਾ ਸੇਵਾ ਸਿੰਘ ਜੀ ਨੇ ਅੱਜ ਤੋਂ ਕਰੀਬ ਸੌ ਸਾਲ ਪਹਿਲਾਂ ਕੀਤੀ। ਇਹ ਕਾਰ ਸੇਵਾ ਦਾ ਦਫ਼ਤਰ ਹੈ, ਜਿੱਥੇ ਮਹਾਂਪੁਰਖ ਸੰਤ ਬਾਬਾ ਲਾਭ ਸਿੰਘ ਆਪ ਜੀ ਇਹ ਦਰਸ਼ਨ ਕਰ ਸਕਦੇ। ਸੰਤ ਬਾਬਾ ਸੇ ਸੰਤ ਬਾਬਾ ਹਰਭਜਨ ਸਿੰਘ ਜੀ ਪਹਿਲਵਾਨ, ਉਹਨਾਂ ਦੇ ਨਾਲ ਇਹ ਤਸਵੀਰ ਸੰਤ ਬਾਬਾ ਸੁੱਚਾ ਸਿੰਘ ਜੀ। ਸੋ ਅੱਜ ਮਹਾਂਪੁਰਖ ਸੁੱਚਾ ਸਿੰਘ ਜੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਹਨ।